ਅੱਜ ਦੇ ਮੰਤਰੀ ਮੰਡਲ ਦੇ ਅੰਦਰ ਬਹੁਤ ਵੱਡਾ ਫੈਸਲਾ, ਇੱਕ ਹੋਰ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆ ਗਾ। ਸਾਡੇ mining ਮਿਨਿਸਟਰ ਵਰਿੰਦਰ ਗੋਇਲ ਜੀ ਦੇ ਡਿਪਾਰਟਮੈਂਟ ਵੱਲੋਂ ਅੱਜ ਨਵੀਂ ਜਿਹੜੀ mining ਐਂਡ ਕ੍ਰਸ਼ਰ ਪਾਲਿਸੀ ਆ, ਜਿਹੜੀ 2022 ਦੀ ਪੰਜਾਬ ਰਾਜ ਮਾਈਨਰ ਮਿਨਰਲ ਨੀਤੀ ਆ, ਉਹਦੇ ਅੰਦਰ ਸੋਧਾਂ ਕੀਤੀਆਂ ਗਈਆਂ ਨੇਗੀਆਂ। ਪੰਜਾਬ ਰਾਜ ਮਾਈਨਰ ਮਿਨਰਲ ਜਿਹੜੀ ਪਾਲਿਸੀ ਆ 2023, ਉਹਦੇ ਅੰਦਰ ਕਾਫੀ ਸਾਰੀਆਂ ਸੋਧਾਂ ਕੀਤੀਆਂ ਨੇਗੀਆਂ। ਮੈਂ ਪਹਿਲਾਂ ਵਰਿੰਦਰ ਗੋਇਲ ਜੀ ਨੂੰ ਕਹੂੰਗਾ ਕਿ ਉਹ ਬਰੀਫ ਕਰਨ, ਆਫਟਰ that ਮੈਂ ਉਹਨੂੰ ਬਰੀਫ ਕਰੂੰਗਾ। ਜਿਹੜਾ ਪਹਿਲਾਂ ਵਰਿੰਦਰ ਗੋਇਲ ਜੀ ਸ਼ਾਰਟ ਚ ਕਰਨਗੇ।
ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਚੀਮਾ ਸਾਹਿਬ ਦੱਸ ਰਹੇ ਸੀ ਕਿ ਜਿਹੜੀ ਮਾਈਨਜ਼ ਮਿਨਰਲ ਪਾਲਿਸੀ 2023 ਸੀ, ਉਹ ਬੜੀ ਠੀਕ ਚੱਲੀ ਤੇ ਸਮੇਂ ਦੇ ਮੁਤਾਬਕ ਉਸ ਦੇ ਵਿੱਚ ਸੋਧ ਕਰਨ ਦੀ ਲੋੜ ਪਈ, ਤਾਂ ਅੱਜ ਉਹਨਾਂ ਸੋਧਾਂ ਨੂੰ ਮੰਤਰੀ ਮੰਡਲ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪ੍ਰਵਾਨਗੀ ਦਿੱਤੀ ਹੈ। ਇਹਨਾਂ ਸੋਧਾਂ ਦਾ ਮਤਲਬ, ਇਹਨਾਂ ਦਾ ਉਦੇਸ਼ ਕਿ ਸਭ ਤੋਂ ਵੱਡੀ ਗੱਲ ਇਹ ਸੀ, ਡਿਮਾਂਡ ਐਂਡ ਸਪਲਾਈ ਦਾ ਬਹੁਤ ਵੱਡਾ ਫਰਕ ਸੀ। ਸੋ ਸਪਲਾਈ ਵਧਾਉਣ ਦੇ ਲਈ ਅਸੀਂ ਇਹਦੇ ਵਿੱਚ ਬਹੁਤ ਵੱਡੀ ਕੋਸ਼ਿਸ਼ ਕੀਤੀ ਹੈ ਤੇ illegal mining ਰੋਕਣ ਦੇ ਲਈ ਤੇ ਕੀਮਤਾਂ ਘਟਣ ਤੇ ਸੂਬੇ ਦਾ ਜਿਹੜਾ ਮਾਲੀਆ ਹੈ ਉਹ ਵਧੇ ਤੇ ਲੋਕਾਂ ਨੂੰ ਸਿੰਪਲ ਤਰੀਕੇ ਦੇ ਨਾਲ ਇਹ ਸਾਰੀ ਗੱਲ ਸਮਝ ਆਵੇ, ਅਸੀਂ ਇਸ ਦਾ ਪ੍ਰਾਵਧਾਨ ਹੈ ਜਿਹੜਾ ਉਹ ਇਸ ਸੋਧਾਂ ਦੇ ਵਿੱਚ ਕੀਤਾ ਹੈ। ਹੁਣ ਪਹਿਲਾਂ ਸਾਡੇ ਕੋਲੇ ਸੀ ਪਬਲਿਕ mining ਸਾਈਟਸ ਤੇ ਕਮਰਸ਼ੀਅਲ mining ਸਾਈਟਸ, ਦੋ ਸਾਈਟ ਸੀ ਸਾਡੇ ਕੋਲੇ, ਪਰ ਹੁਣ ਅਸੀਂ ਇਸ ਦੇ ਵਿੱਚ ਕ੍ਰੈਸ਼ਰ mining ਸਾਈਟਸ ਤੇ ਲੈਂਡ ਓਨਰ mining ਸਾਈਟਸ ਤੇ ਤੀਜੀ ਗਵਰਨਮੈਂਟ ਲੈਂਡ ਦੀ। ਹੁਣ ਕੀ ਹੋਏਗਾ ਕਿ ਜੋ ਕ੍ਰੈਸ਼ਰ mining ਸਾਈਟ ਹੈ, ਜਿੰਨੇ ਕ੍ਰੈਸ਼ਰ ਹੋਲਡਰ ਨੇ, ਕ੍ਰੈਸ਼ਰ ਮਾਲਕ ਨੇ, ਉਹ ਸਾਰੇ ਕ੍ਰੈਸ਼ਰ ਮਾਲਕਾਂ ਕੋਲੇ ਜ਼ਮੀਨਾਂ ਵੀ ਨੇ। ਉਹ ਜ਼ਮੀਨਾਂ ਆਪਣੇ ਹਿਸਾਬ ਦੇ ਨਾਲ ਆਪਣੀਆਂ ਜ਼ਮੀਨਾਂ ਜਾਂ ਆਪ ਜ਼ਮੀਨਾਂ ਲੈ ਲੈਣਗੇ। ਉਹ ਜ਼ਮੀਨਾਂ ਦੀ ਅਸੀਂ ਲੀਜ਼ ਉਹਨਾਂ ਨੂੰ ਹੀ ਦੇ ਦਿਆਂਗੇ। ਉਹ ਰਾਇਲਟੀ ਸਰਕਾਰ ਨੂੰ ਪੇ ਕਰਨਗੇ ਤੇ ਉਹ ਰਾਇਲਟੀ ਪੇ ਕਰਕੇ ਉਹ ਜਿੰਨਾ ਮਾਲ ਉੱਥੋਂ ਕੁਆਂਟੀਟੀ ਫਿਕਸ ਕਰਾਂਗੇ, ਉਹ ਕੁਆਂਟੀਟੀ ਉੱਥੋਂ ਚੱਕ ਸਕਣਗੇ। ਤੇ ਲੈਂਡ ਓਨਰ ਸੀ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤਾ ਪਿਆ, ਪਰ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਸੀ ਕਿ ਅਸੀਂ ਕੀ ਕਰੀਏ, ਕਿਹਨੂੰ ਚੁਕਾਈਏ। ਉਹ ਬਾਹਰਲੇ ਠੇਕੇਦਾਰ ਨੂੰ ਚੁਕਾਉਂਦੇ ਨਹੀਂ ਸੀ ਕਿਉਂਕਿ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਦੇ ਸੀ। ਸੋ ਹੁਣ ਇਸ ਸੋਧ ਦੇ ਰਾਹੀਂ ਇਹ ਪ੍ਰਾਵਧਾਨ ਕੀਤਾ ਹੈ ਕਿ ਲੈਂਡ ਓਨਰ ਹੈ ਜਿਹੜਾ, ਉਹ ਲੈਂਡ ਓਨਰ ਖੁਦ ਵੀ ਇਹ ਫੈਸਲਾ ਕਰ ਸਕਦਾ ਹੈ ਕਿ ਮੈਂ ਆਪਣਾ ਰੇਤਾ ਵੇਚਣਾ ਹੈ ਇੱਕ ਗਰੁੱਪ ਦੇ ਵਿੱਚ ਜਾਂ ਇਕੱਲੇ, ਜਿਸ ਤਰ੍ਹਾਂ ਦਾ ਵੀ ਫੈਸਲਾ ਕਰੇਗਾ, ਉਹ ਵੀ ਖੁਦ ਆਪਣੀ mining ਜਿਹੜੀ ਹੈ ਕਰ ਸਕਦਾ ਹੈ। ਬਾਕੀ ਜਿਹੜੀਆਂ ਗਵਰਨਮੈਂਟ ਲੈਂਡਸ ਨੇ, ਹੁਣ ਗਵਰਨਮੈਂਟ ਲੈਂਡ ਦੇ ਵਿੱਚ ਕਿਤੇ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ, ਕਿਤੇ ਨਜ਼ੂਲ ਲਿਖਿਆ ਹੋਇਆ ਹੈ ਤੇ ਕਿਸੇ ਫੋਰੈਸਟ ਲੈਂਡ ਲਿਖਿਆ ਹੋਇਆ ਹੈ, ਉਹ ਇੱਕ ਭੰਬਲ ਭੂਸਾ ਸੀ। ਸੋ ਉਸ ਦੇ ਲਈ ਅਸੀਂ ਡਿਪਟੀ ਕਮਿਸ਼ਨਰ ਨੂੰ ਅਥੋਰਾਈਜ਼ ਕੀਤਾ ਹੈ ਕਿ ਉਹਨਾਂ ਜ਼ਮੀਨਾਂ ਦੇ ਉੱਤੇ ਉਹ ਫੈਸਲਾ ਲੈ ਸਕਦੇ ਨੇ। ਸੋ ਦੋ ਸਾਈਟਸ ਦੀ ਜਗ੍ਹਾ ਹੁਣ ਪੰਜ ਸਾਈਟਸ ਹੋ ਗਈਆਂ ਤੇ ਮਾਰਕੀਟ ਦੇ ਵਿੱਚ ਓਪਨ ਹੋ ਜਾਣਾ ਹੈ ਗ੍ਰੈਵਲ ਵੀ ਤੇ ਰੇਤਾ ਵੀ। ਸੋ ਜਦੋਂ ਮਾਲ ਓਪਨ ਹੋ ਜਾਣਾ ਹੈ, ਮਾਲ ਦੀ ਕੁਆਂਟੀਟੀ ਵੱਧ ਜਾਣੀ ਹੈ, ਤਾਂ ਰੇਟ ਵੀ ਘਟਣਗੇ ਤੇ ਲੋਕਾਂ ਨੂੰ ਜਿਹੜਾ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀ, ਉਹ ਵੀ ਦੂਰ ਹੋਣਗੀਆਂ ਤੇ ਬਾਕੀ ਸਾਰਾ ਸਿੰਪਲੀਫਾਈ ਕਰਤਾ ਹੈ। ਜਿਹੜੀ ਇਹਦੇ 'ਚ ਸਭ ਤੋਂ ਵੱਡੀ ਇੱਕ ਪ੍ਰੋਬਲਮ ਸੀ ਕਿ EC, environment certificate ਸੀ ਜਿਹੜੀ, ਉਹ ਪਹਿਲਾਂ ਗਵਰਨਮੈਂਟ ਲੈ ਕੇ ਦਿੰਦੀ ਸੀ ਤੇ ਹੁਣ ਇਹ ਕਰਤਾ ਕਿ ਖੁਦ ਜਿਹੜੇ ਵੀ ਲੀਜ਼ ਤੇ ਜ਼ਮੀਨ ਲੈਣਗੇ ਜਾਂ ਖੁਦ ਹੀ ਆਫਰ ਕਰਨਗੇ, ਉਹ ਖੁਦ EC ਹੈ ਜਿਹੜੀ ਉਹ ਲੈ ਸਕਣਗੇ ਤੇ ਆਪਣਾ ਕੰਮ ਹੈ ਜਿਹੜਾ ਉਹ ਚਲਾ ਸਕਣਗੇ। ਹਰ ਆਫੀਸਰ ਦੀ ਡਿਊਟੀ ਫਿਕਸ ਕੀਤੀ ਗਈ ਹੈ, ਜ਼ਿੰਮੇਵਾਰੀ ਫਿਕਸ ਕੀਤੀ ਗਈ ਹੈ ਤੇ ਲੋਕਾਂ ਨੂੰ ਵੀ ਇਸ ਤਰ੍ਹਾਂ ਸਿੰਪਲ ਕੀਤਾ ਗਿਆ ਹੈ ਕਿ ਕਿਸੇ ਨੂੰ ਜ਼ਿਆਦਾ ਉਲਝਣਬਾਜ਼ੀ ਨਾ ਪਵੇ, ਸਿੱਧੇ ਤਰੀਕੇ ਦੇ ਨਾਲ ਆਪਣਾ ਕੰਮ ਕਰਨ। ਇਹ ਜਿਹੜੀ ਸੋਧਾਂ ਕੀਤੀਆਂ ਗਈਆਂ ਨੇ, ਇਹ ਸਾਰੇ ਸਟੇਕ ਹੋਲਡਰਸ ਦੇ ਨਾਲ ਮੀਟਿੰਗਾਂ ਕਰਕੇ ਤੇ ਸਾਰੇ ਜਿੰਨੇ mining ਦੇ ਠੇਕੇਦਾਰ ਸੀ ਉਹਨਾਂ ਨਾਲ ਮੀਟਿੰਗਾਂ ਕਰਕੇ ਤੇ ਲੈਂਡ ਓਨਰਸ ਨਾਲ ਮੀਟਿੰਗਾਂ ਕਰਕੇ, ਸਾਰਿਆਂ ਨਾਲ ਇਹ ਵਿਚਾਰ ਵਟਾਂਦਰੇ ਤੋਂ ਬਾਅਦ ਜਿਹੜੀਆਂ ਇਹ ਸੋਧਾਂ ਨੇ ਉਹ ਕੀਤੀਆਂ ਗਈਆਂ ਨੇ।